ਉਹ ਜਦ ਵਿੱਚ ਦੀਵਾਰਾਂ ਦੇ ਦੋ ਲਾਲ ਖਲੋ ਗਏ, ਜਦ ਵਿੱਚ ਦੀਵਾਰਾਂ ਦੇ ਦੋ ਲਾਲ ਖਲੋ ਗਏ, ਧਰਤੀ ਵੀ ਕੰਬ ਗਈ ਅਸਮਾਨ ਵੀ ਰੋਵੇ। ਉਸ ਘੜੀ ਜਲਾਦਾਂ ਦੇ ਰੰਗ ਪੀਲੇ ਹੋ ਗਏ, ਜਦ ਵਿੱਚ ਦੀਵਾਰਾਂ ਦੇ ਦੋ ਲਾਲ ਖਲੋ ਗਏ।
ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਸ ਵੇਲੇ ਸੂਬਾ ਸਰਹੰਦ ਨੇ ਮਲੇਰਕੋਟਲੇ ਦੇ ਨਵਾਬ ਸ਼ੇਰ ਖਾਨ ਨੂੰ ਕਿਹਾ ਕਿ ਤੁਸੀਂ ਆਪਣੇ ਭਰਾ ਦਾ ਬਦਲਾ ਲੈ ਸਕਦੇ ਹੋ। ਤਾਂ ਉਸ ਵੇਲੇ ਸ਼ੇਰ ਖਾਨ ਨਵਾਬ ਮਲੇਰਕੋਟਲੇ ਨੇ ਕਿਹਾ ਕਿ ਨਹੀਂ ਸੂਬਾ ਸਰਹੰਦ, ਮੇਰਾ ਭਰਾ ਲੜਾਈ ਦੇ ਵਿੱਚ ਮਾਰਿਆ ਗਿਆ ਹੈ, ਮੈਂ ਇਹਨਾਂ ਛੋਟੇ-ਛੋਟੇ ਬੱਚਿਆਂ ਤੋਂ ਉਸ ਦੀ ਮੌਤ ਦਾ ਬਦਲਾ ਨਹੀਂ ਲਵਾਂਗਾ। ਇਹ ਜਵਾਬ ਸੁਣ ਕੇ ਸੂਬਾ ਸਰਹੰਦ ਹੱਕਾ ਬੱਕਾ ਰਹਿ ਗਿਆ ਔਰ ਬਕਾਇਦਾ ਤੌਰ ਤੇ ਸੂਬਾ ਸਰਹੰਦ ਦੇ ਹੁਕਮਾਂ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦਾ ਹੁਕਮ ਦੇ ਦਿੱਤਾ ਔਰ ਉਹਨਾਂ ਨੂੰ ਨੀਹਾਂ ਵਿੱਚ ਚਣਵਾਇਆ ਗਿਆ ਔਰ ਇਸ ਤਰ੍ਹਾਂ ਉਹਨਾਂ ਦੀ ਸ਼ਹਾਦਤ ਨੂੰ ਕੁੱਲ ਦੁਨੀਆ ਸੈਲੂਟ ਕਰਦੀ ਹੈ। ਉਹਨਾਂ ਮਾਸੂਮ ਬੱਚਿਆਂ ਨੇ ਆਪਣਾ ਆਪ ਤੇ ਵਾਰ ਦਿੱਤਾ ਹੈ, ਪਰ ਸੂਬੇ ਦੀ ਕਿਸੇ ਵੀ ਧਮਕੀ ਦੀ, ਕਿਸੇ ਵੀ ਲਾਲਚ ਦੀ ਉਹਨਾਂ ਨੇ ਪਰਵਾਹ ਨਹੀਂ ਕੀਤੀ। ਇਸੇ ਹੀ ਘਟਨਾ ਨੂੰ ਬਲਬੀਰ ਸਿੰਘ ਦਿਲਦਾਰ ਜੀ ਨੇ ਕਲਮਬੰਦ ਕੀਤਾ ਹੈ ਔਰ ਇੱਕ ਧਾਰਮਿਕ ਗੀਤ ਵੀ ਲਿਖਿਆ ਹੈ। ਆਓ ਸੁਣਦੇ ਹਾਂ ਉਹਨਾਂ ਦੀ ਲਿਖੀ ਹੋਈ ਇਸ ਲਿਖਤ ਨੂੰ।
ਸੂਬਾ ਸਰਹੰਦ ਦੇ ਲੱਖਾਂ ਲਾਲਚ ਬੱਚਿਆਂ ਨੂੰ ਆਪਣੇ ਧਰਮ ਤੋਂ ਡੁਲਾ ਨਾ ਸਕੇ। ਕਾਜੀ ਦੇ ਕਹਿਣ ਤੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਜਿੰਦਾ ਚਿਣਵਾ ਕੇ ਮਾਰਨ ਦਾ ਹੁਕਮ ਹੋ ਗਿਆ। ਇਸ ਸਮੇਂ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਵੀ ਹਾਅ ਦਾ ਨਾਰਾ ਮਾਰਿਆ, ਪਰ ਪਾਪੀ ਸੁੱਚਾ ਨੰਦ ਨੇ ਕਿਹਾ ਕਿ ਅਗਰ ਇਹਨਾਂ ਬੱਚਿਆਂ ਨੂੰ ਛੱਡ ਦਿਓਗੇ ਤਾਂ ਸੱਪਾਂ ਦੇ ਪੁੱਤ ਸੱਪਾਂ ਵਾਂਗੂ ਆਪਾਂ ਨੂੰ ਡੰਗਣਗੇ। ਬੱਚਿਆਂ ਨੂੰ ਨੀਹਾਂ ਦੇ ਵਿੱਚ ਖੜਾ ਕੇ ਸ਼ਹੀਦ ਕਰਨ ਦਾ ਹੁਕਮ ਆ ਗਿਆ ਹੈ। ਨੀਹਾਂ ਦੇ ਵਿੱਚ ਕਲਗੀਧਰ ਦੇ ਸ਼ੇਰ ਕਿਸ ਤਰ੍ਹਾਂ ਖੜੇ ਨੇ। ਉਹ ਜਦ ਵਿੱਚ ਦੀਵਾਰਾਂ ਦੇ ਦੋ ਲਾਲ ਖਲੋ ਗਏ, ਜਦ ਵਿੱਚ ਦੀਵਾਰਾਂ ਦੇ ਦੋ ਲਾਲ ਖਲੋ ਗਏ, ਧਰਤੀ ਵੀ ਕੰਬ ਗਈ ਅਸਮਾਨ ਵੀ ਰੋਵੇ। ਉਸ ਘੜੀ ਜਲਾਦਾਂ ਦੇ ਰੰਗ ਪੀਲੇ ਹੋ ਗਏ, ਜਦ ਵਿੱਚ ਦੀਵਾਰਾਂ ਦੇ ਦੋ ਲਾਲ ਖਲੋਗੇ। ਉਹ ਦਿਲ ਲੱਗਣ ਪਹਾੜ ਜਿੱਡੇ, ਭਾਵੇਂ ਉਮਰ ਨਿਆਣੀ, ਪੋਤੇ ਮਾਂ ਗੁਜਰੀ ਦੇ ਖੜੇ ਛਾਤੀਆਂ ਤਾਣੀ, ਪੋਤੇ ਮਾਂ ਗੁਜਰੀ ਦੇ ਖੜੇ ਛਾਤੀਆਂ ਤਾਣੀ। ਪੱਥਰ ਦਿਲ ਢਲ ਕੇ ਵੀ ਅੱਜ ਮੋਮ ਸੀ ਹੋ ਗਏ, ਜਦ ਵਿੱਚ ਦੀਵਾਰਾਂ ਦੇ ਦੋ ਲਾਲ ਖਲੋਗੇ। ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ। ਸ਼ੇਰਾਂ ਨੂੰ ਤਾੜ ਰਿਹਾ ਸੀ ਸੂਬਾ ਕੁੱਤਾ, ਪੁੱਤ ਗੁਰੂ ਗੋਬਿੰਦ ਸਿੰਘ ਦੇ ਪਰ ਡਰੇ ਨਾ ਉੱਕਾ। ਪੁੱਤ ਗੁਰੂ ਗੋਬਿੰਦ ਸਿੰਘ ਦੇ ਪਰ ਡਰੇ ਨਾ ਉੱਕਾ। ਨਿੱਕੀਆਂ ਇਹ ਜਿੰਦਾਂ ਦੇ ਅੱਜ ਦੁਸ਼ਮਣ ਹੋ ਗਏ, ਜਦ ਵਿੱਚ ਦੀਵਾਰਾਂ ਦੇ ਦੋ ਲਾਲ ਖਲੋਗੇ। ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ। ਜੋਰਾਵਰ ਸਿੰਘ ਫਤਿਹ ਖੜੇ ਫਤਿਹ ਬੁਲਾਉਂਦੇ, ਜੋਰਾਵਰ ਸਿੰਘ ਫਤਿਹ ਖੜੇ ਫਤਿਹ ਬੁਲਾਉਂਦੇ। ਯੋਧੇ ਦਿਲਦਾਰ ਕਹੇ ਸੀ ਨਹੀਂ ਘਬਰਾਉਂਦੇ, ਯੋਧੇ ਦਿਲਦਾਰ ਕਹੇ ਸੀ ਨਹੀਂ ਘਬਰਾਉਂਦੇ। ਸਰਹੰਦ ਦੀਆਂ ਕੰਧਾਂ ਨੇ ਦੋ ਚੰਦ ਲਕੋ ਲਏ, ਜਦ ਵਿੱਚ ਦੀਵਾਰਾਂ ਦੇ ਦੋ ਲਾਲ ਖਲੋਗੇ। ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ। ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ, ਅਸਮਾਨ ਵੀ ਰੋਵੇ। ਮੈਂ ਬਲਵੀਰ ਸਿੰਘ ਦਿਲਦਾਰ ਬਹੁਤ ਹੀ ਧੰਨਵਾਦੀ ਹਾਂ POSU-NAMA ਚੈਨਲ ਦਾ, ਸਰਦਾਰ ਫਕੀਰ ਚੰਦ ਜੱਸਲ ਜੀਆਂ ਦਾ, ਸ੍ਰੀ ਸੋਮ ਸਹੋਤਾ ਜੀ ਦਾ ਅਤੇ ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਅੱਜ ਦੂਜੀ ਤੀਜੀ ਵਾਰ ਬੁਲਾ ਕੇ ਤੁਹਾਡੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਵਾਹਿਗੁਰੂ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਸੋ ਦੋਸਤੋ, ਇਤਿਹਾਸ ਦੱਸਦੇ ਹਾਂ ਅਸੀਂ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ। ਮੈਂ ਬਾਰ-ਬਾਰ ਆਪ ਜੀ ਤੋਂ ਮਾਫੀ ਮੰਗਦਾ ਹਾਂ।
ਕਿ ਬੁੱਧੀ ਛੋਟੀ ਹੈ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਹੈ, ਬੇਨਤੀ ਹੈ ਕਿ ਸੋਚ ਵੱਡੀ ਕਰਨ ਦੀ ਕਿਰਪਾ ਕਰੋ ਤਾਂ ਕਿ ਇਤਿਹਾਸ, ਸਹੀ ਇਤਿਹਾਸ ਦੇ ਨਾਲ ਜੁੜ ਸਕੀਏ। ਜੁੜੇ ਰਹੋ POSU-NAMA ਚੈਨਲ ਦੇ ਨਾਲ।